ਅੱਠ ਪੂਰੇ ਨੌਂ ਵਜੇ ਆਪਾਂ ਅਫਸੋਸ ਕਰਨੇ, ਸਾਰੇ ਚਾਰ ਪੰਜ ਜਾਣੇ ਖਲੋਤੇ ਆ, ਆਣ ਕੇ ਤੇ ਧਮਕੀ ਲਾ ਕੇ ਗਏ। ਮੇਰੀ ਗੱਲ ਸੁਣ ਓਏ। ਤੇ ਲਾ ਕੇ ਅੱਜ ਦੇ ਦਿਨ ਹੀ ਸਾਰਾ ਕੰਮ ਹੋਇਆ ਸੀ, ਅੱਜ ਦੇ ਦਿਨ ਹੀ ਧਮਕੀ ਲਾ ਕੇ ਗਏ। ਕਿਹਦੇ ਤੇ
ਧਮਕੀ ਦੇ ਗਏ ਆ। ਸਾਡੇ ਦੋ ਬੰਦੇ ਇੱਥੇ ਤਰੀਕ ਨੂੰ ਦੋ ਬੰਦੇ ਮਰੇ ਆ।
ਤਿੰਨ ਕੰਮ ਕਰਕੇ ਗਏ। ਇੱਧਰ ਵੇਖੋ, ਮੋਬਾਈਲ ਕਿੱਥੇ ਹੋਇਆ ਮੇਰਾ? ਆਹ ਵੇਖੋ ਯਾਰ,
ਤੇ ਮਰੇ ਪੂਰੇ ਇੱਕ ਸਾਲ ਤੋਂ ਪੂਰੇ ਇੱਕ ਸਾਲ ਬਾਅਦ ਅੱਜ ਫੇਰ ਆਇਆ ਸਾਡਾ ਜਵਾਈ, ਠੀਕ ਹੈ, ਸਾਨੂੰ ਤਾਂ ਧਮਕੀ ਦੇ ਗਿਆ ਵਾ ਇਹ ਤੁਹਾਨੂੰ ਮਾਰ ਦੇਣਾ, ਤੁਹਾਨੂੰ ਇਹ ਕਰਾਂਗੇ, ਅਸੀਂ ਤੇ ਮ- ਗਲੀ ਗਲੀ ਨੂੰ ਲੰਘਣਾ ਵਾ ਤੇ ਲੰਘ ਹੋਣਾ ਤੁਹਾਨੂੰ।
ਮੋਬਾਈਲ ਦੇ, ਮੇਰਾ ਮੋਬਾਈਲ ਦੇ।
ਚੌਵੀ ਤਰੀਕ ਚੌਵੀ ਸਤੰਬਰ ਦੋ ਹਜ਼ਾਰ ਤੇਈ ਨੂੰ ਮੇਰੇ ਹਸਬੰਡ ਤੇ ਮੇਰੇ ਬੇਟੇ ਨੂੰ ਮੇਰੇ ਕੁੜਮ ਵੱਲੋਂ ਗੋਲੀਆਂ ਚਲਾ ਕੇ ਮਾਰਿਆ ਗਿਆ ਸੀ। ਵੀਡੀਓ ਸਾਰਿਆਂ ਨੇ ਵੇਖੀ ਹੋਈ ਆ। ਅੱਜ ਚੌਵੀ ਸਤੰਬਰ ਦੋ ਹਜ਼ਾਰ ਚੌਵੀ ਨੂੰ ਮੈਂ ਸਾਢੇ ਪੌਣੇ ਨੌ ਦਾ ਟਾਈਮ ਸੀ, ਬਾਜ਼ਾਰ ਜਾਣ ਲੱਗੀ ਸੀ ਤੇ ਮੇਰਾ ਜਵਾਈ ਤੇ ਉਹਦਾ ਗਾ ਦੋਸਤ ਜਸਕਰਨ, ਮੇਰਾ ਜਵਾਈ ਮਨਜੋਤ ਸਿੰਘ ਵਿਲੀ ਤੇ ਉਹਦਾ ਦੋਸਤ ਜਸਕਰਨ ਸਿੰਘ, ਇਹ ਚੌਂਕ 'ਚ ਖੜੇ ਸੀ। ਇਹ ਸਾਡੇ ਮਗਰ ਮਾਰਕੀਟ ਤੱਕ ਨਾ ਮਗਰ ਮਗਰ ਆਏ ਨਾ। ਮੇਰੀ ਰੇਕੀ ਕੀਤੀ ਹੈ, ਮੇਰੀ ਗੱਡੀ ਖੜਾਉਣ ਦੀ ਇਹਨਾਂ ਨੇ ਕੋਸ਼ਿਸ਼ ਕੀਤੀ ਹੈ। ਕਦੀ ਐਕਟਿਵਾ ਅੱਗੇ ਕਰਦੇ, ਕਦੀ ਪਿੱਛੇ ਕਰਦੇ ਸੀ। ਅਜੀਤ ਨਗਰ ਚੌਂਕ ਦੇ ਵਿੱਚ ਵੀ ਇਹ ਸਾਡੇ ਪਿੱਛੇ ਸੀਗੇ। ਉਸ ਤੋਂ ਬਾਅਦ ਅਸੀਂ ਵਾਪਸੀ ਦਾ ਸਰਦਾਰੇ ਦੇ ਬਾਹਰ ਆਏ ਆ, ਉਦੋਂ ਵੀ ਆਣ ਕੇ ਇਹਨਾਂ ਨੇ ਆਪਣੀ ਐਕਟਿਵਾ ਸਾਡੇ ਅੱਗੇ ਕੀਤੀ ਤੇ ਗਲੀ ਦੇ ਅੰਦਰ ਐਂਟਰੀ ਕੀਤੀ ਆ। ਅਸੀਂ ਅੱਗੇ ਪਿੱਛੇ ਆ, ਸਾਡੀ ਕਾਰ ਤੇ ਸਾਡੀ ਅਹ, ਕਾ- ਅਹ, ਕਾਰ ਨੂੰ ਕ੍ਰੋਸ ਕਰਕੇ ਅੱਗੋਂ ਨਿਕਲੇ ਆ। ਪਹਿਲਾਂ ਇਹਨਾਂ ਨੇ ਮੇਰਾ ਬੂਹਾ ਪਾਰ ਕੀਤਾ, ਫਿਰ ਮੇਰੇ ਦਿਓਰਾਂ ਦੇ ਬੂਹੇ ਅੱਗੇ ਗਏ ਆ। ਉੱਥੇ ਮੇਰਾ ਦਿਓਰ ਬਾਹਰ ਬੈਠਾ ਸੀਗਾ ਤੇ ਉਹਨੂੰ ਵੇਖ ਕੇ ਹੱਸ ਕੇ ਅੱਖਾਂ ਕੱਢ ਕੇ ਤੇ ਬੜਕਾ ਮਾਰ ਕੇ ਗਏ ਆ। ਫਿਰ ਉਹਨਾਂ ਦੇ ਪਿੱਛੋਂ ਬੋਲੇ ਆ ਵੀ ਇੱਥੋਂ ਲੰਘ ਕਿਉਂ ਲੰਘੇ ਆ ਵਾ, ਉਹ ਮਗਰ ਗਏ ਆ, ਪੂਰਾ ਉਕਸਾਇਆ ਵਾ। ਉਸ ਤੋਂ ਬਾਅਦ ਉਕਸਾਉਣ ਤੋਂ ਬਾਅਦ ਉਹ ਵਾਪਸ ਚਲੇ ਗਏ, ਮੇਰੇ ਦੋਵੇਂ ਦਿਓਰਾਂ ਦੇ ਮਗਰ ਭੱਜੇ ਆ। ਉਸ ਤੋਂ ਬਾਅਦ ਉਹਦੇ ਪਿੱਛੇ ਮਗਰ ਮੁੰਡਾ ਬੈਠਾ ਜਸਕਰਨ ਸਿੰਘ, ਉਹ ਮੁੰਡੇ ਦਾ ਬਹੁਤ ਵੱਡਾ ਰੋਲ ਜੇ। ਉਹ ਪਿੱਛੋਂ ਆਇਆ ਵਾ, ਆਣ ਕੇ ਮੇਰੇ ਦਿਓਰ ਦੇ ਹੱਥੀਂ ਪੈ ਗਿਆ ਵਾ। ਆਣ ਕੇ ਉਹਨੇ ਕਹਿੰਦਾ ਕਿ ਤੁਹਾਡੇ ਦੋ ਬੰਦੇ ਮਾਰਤੇ ਆ, ਤੁਹਾਨੂੰ ਵੀ ਮਾਰ ਦੇਵਾਂਗੇ, ਸਾਡੀ ਬੜੀ ਪਾਵਰ ਆ, ਬਹੁਤ ਪੈਸਾ ਵਾ, ਤੁਸੀਂ ਸਾਨੂੰ ਜਾਣਦੇ ਨਹੀਂ, ਤੂੰ ਹਜੇ ਬੱਚਾ ਵਾ, ਮੈਂ ਤੇਰਾ ਪਿਓ ਵਾ। ਪੂਰੀ ਵਰਡਿੰਗ ਸਾਡੇ ਕੋਲ ਰਿਕਾਰਡਿੰਗ ਹੈਗੀ ਜੀ, ਆਪਾਂ ਤੁਹਾਨੂੰ ਜਿਹੜੀ ਮੇਰੇ ਪੂਰੀ ਰਿਕਾਰਡਿੰਗ ਦੇਵਾਂਗੇ ਵੀ, ਵਿਖਾਵਾਂਗੇ ਵੀ। ਮੇਰੇ ਦਿਓਰਾਂ ਨੂੰ, ਮੇਰੇ ਭਰਾਵਾਂ ਨੂੰ, ਮੇਰੇ ਘਰ ਉਹਨਾਂ ਨੇ, ਇੱਕ ਮਿੰਟ, ਮੇਰਾ ਤੇ ਘਰ ਉਹਨਾਂ ਨੇ ਪਾ- ਪਾਪੇ ਨੇ ਉਜਾੜਤਾ ਵਾ।
ਤੇ ਭੈਣ ਜੀ, ਇਹਦੇ ਬਾਰੇ ਪੁਲਿਸ ਨੂੰ ਦੱਸਿਆ?
ਮੇਰੇ ਦਿਓਰਾਂ ਨੂੰ, ਮੇਰੇ ਭਰਾਵਾਂ ਨੂੰ, ਉਹਨਾਂ ਦੇ ਬੱਚਿਆਂ ਨੂੰ, ਸਾਰਿਆਂ ਨੂੰ ਜਾਨ ਮਾਲ ਦਾ ਖਤਰਾ ਹੈਗਾ ਜੀ। ਜੇ ਕੱਲ ਨੂੰ ਕੋਈ ਵੀ ਨਹੀਂ ਹੁੰਦੀ ਆ, ਹਰਜੀਤ ਸਿੰਘ ਸੰਧੂ ਦਾ ਮੁੰਡਾ ਮਨਜੋਤ ਸਿੰਘ ਵਿਲੀ, ਉਹ ਸਾਰਾ ਖਾਨਦਾਨ, ਉਹ ਸਾਰਾ ਟੱਬਰ, ਸਾਰੇ ਇਹਦੇ ਵਿੱਚ ਇਨਵੋਲਵ ਹੋਣੇ ਜੀ। ਸਭ ਮਿਲੀ ਭੁਗਤ ਵਾ, ਸਭ ਅੰਦਰੋਂ ਦੀ ਇੱਕ ਦੂਜੇ ਦੀ ਮਦਦ ਕਰਦੇ ਜੀ, ਸਾਰਿਆਂ ਨੇ ਇੱਕ ਦੂਜੇ ਦੀ ਸਪੋਰਟ ਹੈਗੀ ਜੀ। ਗਲੀ ਵਿੱਚ ਆ ਕੇ ਲਲਕਾਰਾ ਮਾਰ ਕੇ ਫਿਰ ਮੇਰਾ ਮਨਜੋਤ ਸਿੰਘ ਸੰਧੂ ਅਹ ਸ- ਸੰਧੂ ਨੂੰ ਛੱਡ ਕੇ ਜਸਕਰਨ ਸਿੰਘ ਫਿਰ ਵਾਪਸ ਆਇਆ ਵਾ। ਫਿਰ ਆ ਕੇ ਮੇਰੇ ਹੱਥੀਂ ਪੈ ਗਿਆ, ਆ ਕੇ ਚੌਂਕ ਵਿੱਚ ਪੂਰੀ ਵੀਡੀਓ ਬਣਾਈ ਕਿ ਬੋਰਾ ਬੋਲ ਕੇ ਗਿਆ ਵਾ ਕਿ ਤੁਹਾਨੂੰ ਮਾਰ ਦੇਵਾਂਗੇ, ਤੂੰ ਬੱਚਾ ਵਾ, ਅਸੀਂ ਤੇਰੇ ਤੋਂ ਬੜੇ ਉੱਚੇ ਆ, ਸਾਡੀ ਬੜੀ ਅਹ, ਮਤਲਬ ਪਹੁੰਚ ਵਾ। ਉਹਨਾਂ ਨੂੰ ਆਪਣੇ ਪੈਸੇ ਦਾ ਬੜਾ ਹੰਕਾਰ ਹੈ, ਬੜਾ ਮਾਣ ਹੈ ਉਹਨਾਂ ਨੂੰ, ਸਾਡੇ ਕੋਲ ਜਰਾ ਪੈਸਾ ਨਹੀਂ ਹੈਗਾ, ਅਸੀਂ ਜਨਾਨੀਆਂ ਵਾ, ਆਹੀ ਸਭ ਛੋਟੀਆਂ ਵਾ, ਸਾਡੇ ਵਿੱਚ ਕੋਈ ਵੱਡਾ ਨਹੀਂ ਹੈਗਾ ਕਿ ਕੰਜਰਾਂ ਨੇ ਉਹ ਜਿਹੜਾ ਵੱਡਾ ਸੀ ਉਹੀ ਮਾਰਤਾ। ਇਸ ਕਰਕੇ ਸਾਰੇ ਟੱਬਰ ਨੂੰ, ਸਾਰੇ ਮੇਰੇ ਪਰਿਵਾਰਾਂ ਨੂੰ ਖਤਰਾ ਵਾ ਤੇ ਇਹਨਾਂ ਨੇ ਚੜ੍ਹ- ਵੱਧ ਚੜ ਕੇ ਆਣ ਕੇ ਵਾਧੂ ਬੋਲ ਕੇ ਕਰਕੇ ਗਏ ਆ ਤੇ ਸਾਨੂੰ ਖਤਰਾ ਵਾ। ਮੇਰੀ ਰੇਕੀ ਕਰਦੇ ਪਏ ਅਠਾਈ ਅਕਤੂਬਰ ਨੂੰ।
ਭੈਣ ਜੀ, ਇਹਦੇ ਬਾਰੇ ਪੁਲਿਸ ਨੂੰ ਦੱਸਿਆ ਜੀ?
ਹਾਂਜੀ, ਅਸੀਂ ਪੁਲਿਸ ਨੂੰ ਜਾ ਕੇ ਉਸ ਵੇਲੇ ਕੰਪਲੇਂਟ ਕੀਤੀ ਆ, ਸਾਰਾ ਕੁਝ ਦੱਸਿਆ ਵਾ। ਇਹ ਗੱਲ ਹੋਈ ਨੂੰ ਹੁਣ ਇਹ ਤਿੰਨ ਘੰਟੇ ਹੋ ਚੱਲੇ ਆ, ਹਜੇ ਤੱਕ ਨਾ ਪੁਲਿਸ ਵਾਲੇ ਇਹ ਏਐਸਆਈ ਸਾਹਿਬ ਆਏ ਹੋਏ ਆ, ਪਰ ਐਸਐਚਓ ਸਾਹਿਬ ਹਜੇ ਤੱਕ ਪਹੁੰਚੇ ਨਹੀਂ ਇੱਥੇ। ਇੱਥੇ ਸਾਨੂੰ ਜਨਾਨੀਆਂ ਨੂੰ ਕੀ ਸਹਾਰਾ ਵਾ, ਕਿਹੜਾ ਸਹਾਰਾ ਵਾ? ਅਬ ਅਸੀਂ ਇੱਥੇ ਕੋਈ ਪਾਵਰਫੁਲ ਬੰਦੇ ਨਹੀਂ ਹੈਗੇ, ਅਸੀਂ ਆਮ ਨਾਗਰਿਕ ਹੈਗੇ, ਨਾ ਸਾਡੇ ਪਿੱਛੇ ਕੋਈ ਪਹੁੰਚ ਹੈਗੀ ਪਰਮਾਤਮਾ ਦਾ ਵਾ, ਨਾ ਅਸੀਂ ਕਿਸੇ ਨੂੰ ਕੁਛ ਸਮਝਦੇ ਹਾਂ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਸਾਨੂੰ ਇਨਸਾਫ ਮਿਲੇ। ਇਹ ਬੰਦੇ ਰੇਕੀ ਕਰਦੇ ਫਿਰਦੇ ਆ, ਮਨਜੋਤ ਸਿੰਘ ਮਿਲੀ ਤੇ ਜਸਕਰਨ ਸਿੰਘ ਨੂੰ ਹੁਣ ਇਹ ਹਿਰਾਸਤ ਚ ਲਿਆ ਜਾਵੇ। ਇਹਨਾਂ ਨੇ ਸਾਡਾ ਜੀਣਾ ਹਰਾਮ ਕੀਤਾ ਹੋਇਆ ਹੈ। ਸਾਨੂੰ ਧਮਕੀਆਂ ਲਾਉਂਦੇ ਆ, ਸਾਨੂੰ ਕਹਿੰਦੇ ਟੌਰਚਰ ਕਰਦੇ ਕਿ ਉਸ ਬੰਦੇ ਨੂੰ ਬਾਹਰ ਕਢਾਓ। ਮੇਰਾ ਤੁਸੀਂ ਜਵਾਨ ਪੁੱਤ ਮਾਰਤਾ, ਮੇਰਾ ਘਰ ਵਾਲਾ ਮਾਰਤਾ, ਮੇਰੇ ਪਰਿਵਾਰ ਦੇ ਧਮਕੀਆਂ ਦਿੰਦੇ, ਮੈਂ ਉਹਨੂੰ ਕਿਵੇਂ ਬਾਹਰ ਕਢਾਵਾਂ ਤੇ ਕਿਉਂ ਬਾਹਰ ਕਢਾਵਾਂ? ਉਹਨੇ ਛੱਡਿਆ ਹੀ ਕੀ ਆ?
ਮਸਲਾ ਇਹ ਹੈ ਜੀ, ਅ- ਅੱਜ ਆ, ਵਿ- ਵਿਲੀ ਵਿਲੀ ਲਾਣਾ ਮੁੰਡਾ ਜਿਹੜਾ ਜਿਹੜਾ ਮੁਜਰਮ ਹੈ, ਉਹਦੇ ਉਹਦਾ ਜਿਹੜਾ ਪੁ- ਪੁ- ਪੁੱਤਰ ਹੈ, ਉਹਨੇ ਜਿਹੜਾ ਹਰਿਆ ਗਲੀ ਥਾਣੀ ਹੱਸ ਕੇ ਨਿਕਲਿਆ, ਹੱਸ ਕੇ ਸਾਨੂੰ ਕਿਤਾ ਮਿਲਾ ਗਿਆ ਤੇ ਤੁਹਾਨੂੰ ਛੱਡਣਾ ਨਹੀਂ ਹੈ ਤੁਹਾਨੂੰ ਸ਼ਾ- ਤੁਹਾਨੂੰ ਤੁਹਾਨੂੰ ਜਾਂ- ਜਾਨੋਂ ਤੋਂ ਮਾਰ ਦੇਣੀ ਧਮਕੀ ਲਾ ਗਿਆ ਠੀਕ ਹੈ।
ਕੀ ਨਾਂ ਕੀ ਹੈ ਜੀ ਉਹਦਾ?
ਉਹਦਾ ਨਾਂ ਜੀ ਭ- ਮਨਜੋਤ ਸਿੰਘ, ਮਨਜੋਤ ਸਿੰਘ ਵਿੱਲੀ, ਮਨਜੋਤ ਸਿੰਘ ਵਿੱਲੀ ਸੰਧੂ, ਠੀਕ ਹੈ। ਅਸੀਂ ਸਾਡੇ ਬੱਚੇ ਛੋਟੇ ਛੋਟੇ ਬੱਚੇ ਭਾਜੀ, ਅਸੀਂ ਮਾੜੇ ਬੰਦੇ ਆ, ਸਾਡਾ ਬੜਾ ਬੁਰਾ ਹਾਲ ਆ, ਅਸੀਂ ਤੰਗ ਹੋਏ ਪਏ ਨੇ, ਦੁਖੀ ਹੋਏ ਪਏ ਭਾਜੀ। ਇਹ ਬਦਮਾਸ਼ੀ ਕਰਦੇ, ਬਦਮਾਸ਼ੀ ਸ਼ਹਿਰ ਬਦਮਾਸ਼ੀ ਕਰਦੇ ਆ। ਅਸੀਂ ਮੰਗੇ ਪਰਾਂ ਇਹ ਕਰਦੇ ਆ ਕਿ ਸਾਨੂੰ ਸਾਥ ਆਇਆ ਜਾਵੇ ਸਾਨੂੰ, ਅਸੀਂ ਬਹੁਤ ਦੁਖੀ ਹਾਂ ਭਾਈ।
ਕਿੰਨੀ ਲੇਟ ਪੁਲਿਸ ਪਹੁੰਚੀ ਹੈ?
ਪੁਲਿਸ ਭਾਈ ਦੋ ਘੰਟੇ ਬਾਅਦ ਆਈ ਪੁਲਿਸ, ਦੋ ਘੰਟੇ ਹੋ ਗਏ।
ਠੀਕ ਹੈ।
ਇਹਨਾਂ ਦਾ ਜੀ ਇੱਥੇ ਨਾ ਆਪਣੇ ਗਲੀ ਦੇ ਵਿੱਚ ਬਹਿਸਬਾਜ਼ੀ ਹੋਈ ਆ। ਬਾਕੀ ਇਹਦੇ ਵਿੱਚ ਵੈਰੀਫਾਈ ਕਰ ਰਹੇ ਆ, ਵੈਰੀਫਾਈ ਕਰਕੇ ਜੋ ਵੀ ਇਹਦਾ ਕਾਰਵਾਈ ਕੀਤੀ ਜਾਊਗੀ।
ਸਰ, ਅੱਜ ਦੇ ਦਿਨ ਹੀ ਡਬਲ ਮਰਡਰ ਹੋਇਆ ਸੀ ਪੂਰੇ, ਅੱਜ ਹੀ ਦੁਬਾਰਾ ਪਾਰਟੀ ਵੱਲੋਂ ਧਮਕੀ ਦਿੱਤੀ ਗਈ ਹੈ, ਕੀ
ਇਸ ਸੰਬੰਧੀ ਜੋ ਵੀ ਬਣਦੀ ਕਾਰਵਾਈ ਕੀਤੀ ਜਾਊਗੀ ਜੀ।
ਤੇ ਸਰ, ਉਹ ਮੁੰਡੇ ਦਾ ਨਾਮ ਕੀ ਹੈ ਕਿ ਜਿਹਦੀ ਹੁਣ ਵੀਡੀਓ ਤੁਹਾਡੇ ਕੋਲ ਆਈ ਹੈ ਜਿਹਦੇ ਨਾਲ?
ਇੱਕ ਮਨਜੋਤ ਦੱਸਦੇ, ਇੱਕ ਜਸਕਰਨ ਹੈ ਜੀ।
ਕੀ ਹੁਣ ਕਾਰਵਾਈ ਕੀ ਕੀਤੀ ਜਾ ਰਹੀ ਤੁਹਾਡੇ ਵੱਲੋਂ?
ਕਾਰਵਾਈ ਜੋ ਐਜ਼ ਪਰ ਲਾ ਕੀਤੀ ਜਾਊਗੀ।